ਫੋਨ ਵੀ ਆ ਗਿਆ। ਕਿਸ਼ਤ ਵਾਲੇ ਦੇ ਨਾ ਹੋਵੇ ਕਿਤੇ। ਸਹੀ। ਹੈਲੋ, ਨਮਸਕਾਰ ਜੀ। ਹੋਰ ਜੀ? ਹਾਂਜੀ ਹਾਂਜੀ, ਆਈਆਂ ਪਈਆਂ ਕਿਸ਼ਤਾਂ। ਹਾਂ ਹਾਂਜੀ ਹਾਂਜੀ ਹਾਂਜੀ, ਆ ਜਾਓ ਜੀ। ਇੱਕ ਤਾਂ ਉਹਦੀ ਹੈਗੀ ਸਿਮਰ ਦੀ ਤੇ ਇੱਕ ਉਹਦੀ ਕੁਲਵਿੰਦਰ ਦੀ ਕਿਸ਼ਤ ਹੈ ਜੀ। ਠੀਕ ਹੈ ਜੀ, ਠੀਕ ਹੈ।
ਪਤੰਦਰ ਤੋਂ ਕਾਹਦੀ ਸਪਰੇਅ ਮੰਗਾ ਲਈ? ਇੱਧਰ ਜਾਂਦੇ ਆ ਤਾਂ ਵੀ ਮੂਹਰੇ, ਇੱਧਰ ਜਾਂਦੇ ਆ ਤਾਂ ਵੀ ਮੂਹਰੇ। ਪਹਿਲਾਂ ਮੈਨੂੰ ਉਹਦਾ ਜੱਬ ਹੀ ਨਿਬੇੜਨ ਦੇ, ਹੋਰ ਕੰਮ ਤਾਂ ਫੇਰ ਹੀ ਕਰਾਂ। ਦੇਖ ਵੀ ਕਿੱਥੇ ਜੇ ਪਏ ਆ ਪੈਸੇ। ਇਹ ਤਾਂ ਮੈਨੂੰ ਲੱਗਦਾ ਲੀੜੇ ਕੱਪੜਿਆਂ ਵਾਲੀ ਹੈ। ਹੋਰ ਕੰਮ ਤਾਂ ਫੇਰ ਹੀ ਦੇਖਾਂਗੇ, ਪਹਿਲਾਂ ਨਾ ਉਹਦਾ ਜੱਬ ਨਿਬੇੜਨ ਦੇ ਮੈਨੂੰ ਰਾਜੇ। ਰੋਜ਼ ਪਤੰਦਰ ਕਿਚ ਕਿਚ ਕਰੀ ਜਾਊਗਾ, ਮੂਹਰੇ ਖੜ ਜੂ, ਦੇ ਮੇਰੇ ਪੈਸੇ, ਦੇ ਮੇਰੇ ਪੈਸੇ। ਕੰਮ ਹੋਰ ਤਾਂ ਫੇਰ ਹੀ ਕਰਾਂਗੇ। ਲੈ, ਲੋਕਾਂ ਦੇ ਮਾਜਦੇ ਨੇ, 500 ਰੁਪਿਆ ਦੇਣਾ ਹੈ, ਜਾਨ ਖਾ ਲਈ ਮੇਰੀ। ਹਲੇ ਤਾਂ 1 ਲੱਖ ਰੁਪਿਆ 50,000 ਹੁੰਦਾ, ਖਬਰਾਂ ਮੇਰੇ ਨਾਲ ਕੀ ਹਾਲ ਕਰਦਾ ਉਹ। ਸਰੇ ਹੀ ਪਿਆ ਭਰਾਵਾ ਦੁਨੀਆ ਦਾ।
ਹਨੇਰੀ ਵਾਂਗੂ ਆਇਆ, ਬੁੱਲੇ ਵਾਂਗੂ ਮੁੜ ਗਏ। ਕੀ ਗੱਲ ਹੈਗੀ ਜਿਹੜੀ ਮੁੜ ਗਏ ਉਹਨੇ ਪੈਰੀ? ਨਵਾਂ ਪਤਾ ਭਲਾ ਨੀ ਕੀ ਗੱਲ ਹੈ। ਨਾ ਰੋਟੀ ਨਾ ਟੁੱਕ, ਨਾ ਕੋਈ ਚਾਹ ਨਾ ਪਾਣੀ, ਉਹਨੇ ਟਾਈਮ ਹੀ ਮੁੜ ਗਏ। ਕੀ ਗੱਲ ਹੋ ਗਈ? ਦੇਖਾਂ ਤਾਂ ਸਹੀ ਵੀ ਕਿਵੇਂ ਆਏ ਸੀਗੇ, ਐਂ ਕਾਹਤੋਂ ਮੁੜ ਗਏ? ਪੈਸੇ ਤਾਂ ਰੱਖਾਂ ਹੱਥ ਢਾਹ ਕਰਕੇ, ਸਭ ਨੇ ਵੀ ਆਉਣਾ ਹੈ, ਆਉਣ ਵਾਲੇ ਨੇ ਵੀ। ਕਿਹੜੇ ਵੇਲੇ ਆ ਜਾਣਗੇ?
ਇੱਕ ਨੋਟ ਕਿੱਧਰ ਭੱਗ ਗਿਆ? ਮੈਂ ਪੂਰੇ ਕਰਕੇ ਰੱਖੇ ਸੀ ਗਿਣ ਕੇ ਪੈਸੇ। ਕਿਸ਼ਤਾਂ ਵਾਲੀਆਂ ਕਿਸ਼ਤ ਵੀ ਫੜਾ ਗਈਆਂ। ਬੜਾ ਪੰਗਾ ਪਿਆ। ਕਿਤੇ ਆਏ ਸੀਗੇ ਉਹ, ਭੱਜੇ ਆਏ ਸੀ ਤੇ ਭੱਜੇ ਹੀ ਮੁੜ ਗਏ। ਕਿਤੇ ਉਹ ਆਪ ਤਾਂ ਨਹੀਂ ਲੈ ਗਏ ਚੱਕ ਕੇ? ਉਹਨਾਂ ਤੋਂ ਪਤਾ ਲੈਣਾ ਪਊਗਾ। ਸਰ ਵੀ ਆਉਣ ਵਾਲੇ ਨੇ। ਲਵਾਂ ਪਤਾ। ਦੱਸ, ਪਤਾ ਨਹੀਂ ਕੀ ਕੰਮ ਸੀ ਇਹੋ ਜਿਹਾ, ਨਹੀਂ ਮੁੜ ਗਿਆ। ਉਧਰੋਂ ਕਿਸ਼ਤਾਂ ਵਾਲਿਆਂ ਨੇ ਆਉਣਾ।
ਕੀ ਯਾਰ ਬਸ, ਅਸੀਂ ਤਾਂ ਬਾਣੀਆਂ ਤੋਂ ਸਿੱਧਾ ਹੀ ਲਿਆਉਂਦਾ ਮੈਂ, ਜਾਨ ਖਾ ਛੱਡੀ ਹੈ ਮਜੀ ਨੇ।
ਕੀ ਗੱਲ ਹੋ ਗਈ, ਤੁਸੀਂ ਐ ਤਪੇ ਜਿਹੇ ਆਉਂਦੇ ਹੋ?
ਤਾਂ ਪਿਆ ਕੀ?
ਹਾਂ।
ਆਹਾ ਨੀ ਗੇਲਾ ਬੁੱਗਰ ਕਾ।
ਅੱਛਾ।
500 ਰੁਪਿਆ ਦੇਣਾ ਸੀਗਾ, ਸਪਰੇਅ ਮੰਗਾ ਲਈ, ਜਾਨ ਖਾ ਲਈ ਮੇਰੀ ਨੇ।
ਅੱਛਾ। ਹਾਂ।
ਆ ਹੁਣ 500 ਨਾਲ ਮੈਨੂੰ ਲੱਗਦਾ ਲਿਆ ਵੀ ਮੈਂ ਇਸ ਲਿਆ ਵੀ ਗਾਂ ਲਿਆ ਵੀ।
ਅੱਛਾ। ਅੱਛਾ।
ਹੋਰ ਕੀ ਹੈ, ਐਦੂ ਤਾਂ ਧਾਰ ਸਰਦਾਰ ਬਾਣੀਆਂ ਤੋਂ ਚੱਕ ਲਿਆਉਂਦਾ।
ਮੈਂ ਵੀ ਆਖਿਆ ਵੀ ਓਨੀ ਪੈਰੀ ਆਏ ਸੀ, ਓਨੀ ਪੈਰੀ ਮੁੜ ਗਏ, ਵੀ ਇੰਨੀ ਕੀ ਗੱਲ ਹੋ ਗਈ?
ਉਹ ਫਿਰ ਮੈਥੋਂ ਨਹੀਂ ਵਾਰੀ ਵਾਰੀ ਕਿਸੇ ਤੋਂ ਕਹਾਈਦਾ। 500 ਪਿੱਛੇ ਐਵੇਂ ਨੀਵੀਂ ਬਾਂਹ ਪਾਉਂਦੇ ਫਿਰ ਗਏ।
ਅੱਛਾ।
ਅਸਲ ਤਾਂ ਗਲਤੀ ਤਾਂ ਮੈਂ ਹੀ ਕਰੀ, ਉਹ ਤੋਂ ਮੰਗਾਈ ਤਾਂ ਤਾਂ ਹੀ ਅਗਲਾ ਮੈਨੂੰ ਘੇਰਦਾ।
ਚੱਲ ਕੋਈ ਗੱਲ ਨਹੀਂ, ਤੁਸੀਂ ਠੰਡੇ ਹੋ ਜਾਓ, ਮੈਂ ਪਾਣੀ ਲਿਆਉਣੀ ਆ।
ਉਹ ਠੰਡੇ ਤਾਂ ਫੇਰ ਹੀ ਆਵਾਂ, ਜਾਂ ਪਾਣੀ ਲਿਆ, ਮੇਰੀ ਤਾਂ ਜਾਨ ਖਾ ਲਈ ਇਹਨਾਂ ਨੇ। ਐਸ ਵੀ ਪੈ ਜਾ ਤਾਂ ਵੀ ਮੂਹਰੇ, ਐਸ ਵੀ ਪੈ ਜਾ ਤਾਂ ਵੀ ਮੂਹਰੇ। ਕੀ ਯਾਰ, 500 ਰੁਪਈਆ ਕਾਹਦਾ ਯਾਰ, ਮੈਨੂੰ ਸਮਝ ਨਹੀਂ ਆਉਂਦੀ ਯਾਰ, ਮਾਜ ਨਹੀਂ ਹੈ ਨਹੀਂ ਲੋਕਾਂ ਦੇ। ਜੇ ਮੰਗਾ ਹੀ ਲੈਂਦੇ ਤਾਂ ਸਰਦਾਰ ਬੰਦਿਆਂ ਤੋਂ ਯਾਰ, ਇਹਦਾ 500 ਹੈ, ਕੱਲ੍ਹ ਨੂੰ ਇੰਨਾ ਸ਼ੁਕਰ ਜਿਵੇਂ ਕਿਤੇ ਵੱਧ ਵੁੱਧ ਮੰਗਾ ਲੈਂਦਾ, ਖਬਰਾਂ ਮੇਰਾ ਮੈਨੂੰ ਤਾਂ ਘਰੋਂ ਕੱਢ ਦਿੰਦਾ ਉਹ ਹੈਂ। ਚੱਲ ਦੇਖੀ, ਚੱਲ ਠੀਕ ਹੈ ਭਰਾਵਾ, ਹੁਣ ਕਿਸੇ ਦੇ ਵੀ ਸਾਰੇ ਨਹੀਂ ਇਹ ਯਾਰ ਹੁਣ।
ਆਹ ਲਓ ਪਾਣੀ ਪੀ ਲਓ, ਠੰਡੇ ਹੋ ਜਾਓ। ਇਹ ਕਾਹਨੂੰ ਇਹਨਾਂ ਲੋਕਾਂ ਦੇ ਹਾਜ਼ਮੇ ਹੁੰਦੇ ਨੇ।
ਉਹੀ ਗੱਲ ਹੀ ਹੋ ਗਈ ਫਿਰ ਹੁਣ, ਕੋਈ ਨਹੀਂ, ਦੇਖਾਂਗੇ ਜੋ ਲੋੜ ਪਈ। ਲੈ ਫੜ ਬਸ।
ਉਹ ਸੱਚ, ਮੈਂ ਇੱਕ ਕੰਮ ਭੁੱਲ ਗਈ ਤੁਹਾਨੂੰ ਪੁੱਛਣਾ।
ਹਲੇ ਕਿਹੜਾ ਰਹਿ ਗਿਆ ਬਾਕੀ?
ਦੋ ਜਾਣੀਆਂ ਦੀ ਕਿਸ਼ਤ ਮੈਂ ਫੜ ਕੇ ਰੱਖੀ ਸੀਗੀ, ਸਿਮਰ ਦੀ ਤੇ ਕੁਲਵਿੰਦਰ ਦੀ, ਤੇ ਨਾਲ ਮੈਂ ਆਪਦੀ ਕਿਸ਼ਤ ਰੱਖੀ ਸੀ, ਉਹਦੇ ਚੋਂ 500 ਰੁਪਿਆ ਤੁਸੀਂ ਲੈ ਗਏ ਚੱਕ ਕੇ।
ਹੂੰ। ਹਾਏ ਓ ਰੱਬਾ, ਉਹ ਜਿਹੜੀਆਂ ਮੈਂ ਗੱਲਾਂ ਕਰਦਾ ਸੀ ਉਹਦੇ ਕਰੀ ਕੰਨ ਸੀ ਤੇਰਾ ਕਿ ਢਿੱਡ ਸੀਗਾ? ਹੋਰ ਕਾਹਦੀ ਭਕਾਈ ਮਾਰਦਾ ਸੀ ਘੰਟੇ ਦੀ?
ਭਕਾਈ ਤਾਂ ਮਾਰਦੇ ਸੀ, ਹੁਣ ਦੱਸ ਵੀ ਮੈਂ ਕਿਵੇਂ ਕਰਾਂ ਫਿਰ ਉਹਦਾ ਕਿਸ਼ਤ ਦਾ?
ਮੈਨੂੰ ਕੀ ਪਤਾ, ਤਾਂ ਤੀਜੇ ਦਿਨ ਆਈ ਰਹਿੰਦੀ ਹੈ ਕਿਸ਼ਤ, ਮੈਂ ਕੀ ਠੇਕਾ ਲਿਆ ਕਿਸ਼ਤਾਂ ਦਾ ਤੁਹਾਡੀਆਂ ਦਾ?
ਤੇ ਤੀਜੇ ਦਿਨ ਆਈ, ਮੈਂ ਵੀ ਹੁਣ ਤੁਹਾਡੇ ਵਾਸਤੇ ਕਢਵਾਏ ਸੀ, ਮੈਂ ਕਿਹੜਾ ਆਪਦੇ ਪੇਕਿਆਂ ਦੇ ਆਈ।
ਉਹ 500 ਤਾਂ ਲੈ ਗਿਆ ਮੈਂ ਉਹਦੇ ਚੋਂ ਕੱਢ ਕੇ ਪੈਸੇ ਚੋਂ, ਮੈਨੂੰ ਇਹ ਨਹੀਂ ਪਤਾ ਵੀ ਤੁਹਾਡੇ ਕਿਸ਼ਤਾਂ ਵਾਲੇ ਆ ਉਹ ਲੈ ਗਿਆ ਮੈਂ।
ਤੇ ਫਿਰ ਹੁਣ ਮੈਂ ਦੱਸ ਕੀ ਕਰਾਂ?
ਤੇ ਮੈਂ ਕੀ ਕਰਾਂ?
ਤੇ ਫਿਰ ਮੈਂ ਕਿਸ਼ਤਾਂ ਪੂਰੀਆਂ ਕਿੱਥੋਂ ਕਰਾਂ ਫਿਰ?
ਮੈਨੂੰ ਨਹੀਂ ਪਤਾ ਬਈ ਮੈਂ ਕਿਹੜਾ ਕਢਾਇਆ।
ਲੈ ਤੁਸੀਂ ਤਾਂ ਕਹਿ ਕਿ ਮੈਂ ਕਿੱਥੋਂ ਪੂਰੀਆਂ ਕਰਾਂ ਫਿਰ ਕਿਸ਼ਤਾਂ, ਤੇ ਮੈਂ ਕਿੱਥੋਂ ਲਿਆਵਾਂ ਫਿਰ?
ਜਿਹੜਾ ਲੋਨ ਕਰਾਊ ਉਹੀ ਭਰੂ।
ਮੈਂ ਕਿਹੜਾ ਉਹਦੇ ਪੇਕਿਆਂ ਨੂੰ ਦੇ।
ਸਾਨੂੰ ਤਾਂ ਸਾਡਾ ਤਾਂ ਲੋਨ ਕੋਈ ਦਿੰਦ ਕਰਦਾ ਨਹੀਂਗਾ, ਤੁਹਾਡਾ ਜਰਕ ਦੇਣੇ ਕਰ ਦਿੰਦੇ।
ਤੇ ਫਿਰ ਮੈਂ ਵੀ ਕਢਵਾ ਕੇ ਤੁਹਾਡੇ ਤੇ ਲਾਏ ਨੇ, ਤੁਹਾਡੇ ਆਹ ਘਰ ਬਣਾਇਆ ਕਾਹਦੇ ਵਾਸਤੇ ਬਣਾ ਕੇ?
ਫਿਰ ਘਰ ਦੇ ਵਿੱਚ ਤੂੰ ਨਹੀਂ ਰਹਿੰਦੀ, ਮੈਂ ਇਕੱਲਾ ਤਾਂ ਨਹੀਂ ਰਹਿੰਦਾ?
ਰਹਿੰਦਾ ਤਾਂ ਹੈਗਾ, ਮੈਂ ਵੀ ਰਹਿੰਦੀ ਆ ਘਰੇ, ਤੇ ਫਿਰ ਮੈਂ ਕਿਹੜਾ ਪੇਕਿਆਂ ਨੂੰ ਦੇ ਆਈ ਜਾਂ ਮੈਂ ਆਪਦੇ ਭਰਾਵਾਂ ਨੂੰ ਦੇ ਆਈ ਕਿ ਮਾਂ ਪਿਓ ਨੂੰ ਦੇ ਆਈ?
ਉਹ ਮੈਂ ਤੈਨੂੰ ਐਂ ਤਾਂ ਨਹੀਂ ਕਹਿੰਦਾ, ਪਰ ਐਡੀ ਛੇਤੀ ਹੋ ਜਾਂਦਾ ਮਹੀਨਾ?
ਤੇ ਹੋਰ ਹੁਣ 500 ਰੁਪਈਆ ਦੇ ਦਿਓ ਮੈਨੂੰ ਤਾਂ, ਮੈਂ ਕਿੱਥੋਂ ਲਿਆਵਾਂ ਫਿਰ?
ਦੇ ਦਿਆਂਗੇ ਚੰਗਾ। ਐਂ ਕਰ, ਤੂੰ ਚਾਹ ਬਣਾ।
ਤੁਸੀਂ ਐਂ ਕਰੋ, ਸਰਾਂ ਨੂੰ ਆ ਜਾਣ ਤੇ ਫਿਰ ਤੁਸੀਂ ਇਕੱਠੀ ਪੀ ਲਿਓ ਚਾਹ, ਉਦੋਂ ਬਣਾ ਲਾਂਗੇ ਚਾਹ, ਆਉਣ ਵਾਲੇ ਨੇ ਸਰ।
ਮੈਨੂੰ ਯਾਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਯਾਰ, ਮੈਨੂੰ ਤਾਂ ਕਦੇ ਸਰ ਨਹੀਂ ਕਿਹਾ, ਪਾਣੀ ਫੜਾ ਕੇ ਮੁੜ ਗਈ, ਚਾਹ ਦਾ ਮੈਨੂੰ ਨਹੀਂ ਲਾਇਆ ਵੀ ਚਾਹ ਬਣਾਉਣੀ ਆ ਘੁੱਟ। ਹੁਣ ਕਿ ਸਾਰਾ ਆਊਗਾ, ਇਕੱਠੇ ਪੀ ਲਿਓ। ਆਉਣ ਦੇ ਸਰ ਨੂੰ, ਉਹਨੂੰ ਮੈਂ ਦੇਊਂਗਾ ਡਾਲੇ ਗਿਣ ਗਿਣ ਕੇ। ਹੈਂ, ਤੀਜੇ ਦਿਨ ਆ ਖੜਦੀ ਐ ਇਹ। ਆ ਜਾਣ ਦੇ, ਆ ਜਾਣ ਦੇ, ਕੋਈ ਨਹੀਂ। ਮੈਂ ਦੇਖਦਾ ਕੋਈ ਟੰਬਾ ਟੰਬਾ ਜਿੱਥੇ ਪਿਆ ਨਾ ਤੇ ਲਿਖੜ ਜੂ ਬਹਿ ਬਹਿ ਕੇ, ਦਿੰਨਾ ਉਹਨੂੰ ਮੈਂ ਚੈੱਕ। ਸਾਡਾ ਤਾਂ ਕਿਸੇ ਨੇ ਲੋਨ ਨਹੀਂ ਕਰਿਆ ਹੈਂ, ਇਹਨਾਂ ਦੇ ਤੀਜੇ ਦਿਨ ਤਿੰਨ ਤਿੰਨ, ਇੱਕ ਬੁੜੀ ਦੇ ਤਿੰਨ ਤਿੰਨ ਲੋਨ ਚੱਲਦੇ, ਲੈ ਲੋੜਾ ਆ ਗਿਆ ਹੈਂ। ਠੀਕ ਹੈ, ਕੋਈ ਨਹੀਂ, ਇੱਥੇ ਹੀ ਬੈਠਾ ਬਾਹਰ 'ਚ। 500 ਰੁਪਈਆ ਵੀ ਉਹਨੂੰ ਲਿਆ ਕੇ ਦੇਣਾ ਹੈ। ਪਰ ਇਹ ਮੈਨੂੰ ਲੱਗਦਾ ਹਟਾਉਣਾ ਪਊ ਇਹ ਕੰਮ ਮੈਨੂੰ। ਹੈਂ, ਇਹ ਤਾਂ ਮੈਨੂੰ ਲੱਗਦਾ ਸ਼ੱਕ ਯਾਰ ਹੋਰ ਪੈਂਦਾ ਮੈਨੂੰ ਤਾਂ। ਜਦੋਂ ਗੱਲ ਕਰਦੇ ਆ, ਕਿਸ਼ਤਾਂ ਵਾਲਾ ਭਾਈ ਆਉਣ ਵਾਲਾ ਹੈ, ਕਿਸ਼ਤਾਂ ਵਾਲਾ ਭਾਈ ਆਉਣ ਵਾਲਾ ਹੈ। ਲੈ ਮੈਂ ਕਿਹਦੇ ਕੋਲੇ ਜਾਵਾਂ ਯਾਰ? ਕਰਦੇ ਆ ਹੱਲ ਭਰਾਵਾ ਕੋਈ, ਦੇਖਦੇ ਆ ਕਿਹਦੇ ਕੋਲੇ ਜਾ ਕੇ ਜਾਵਾਂ।